ਲੰਗਰ ਬਾਈ ਜੀ ਤੁਹਾਨੂੰ ਪਤਾ ਹੀ ਹੈ ਵੀ ਚੱਲ ਰਿਹਾ ਹੈ ਮੇਨ ਰੋਡ ਤੇ, ਫਾਜ਼ਿਲਕਾ ਤੋਂ ਫਿਰੋਜ਼ਪੁਰ ਰੋਡ ਤੇ ਬਾਬਿਆਂ ਦੀ ਰਹਿਨਮਾਈ ਹੇਠ ਲੰਗਰ ਇਹ ਚੱਲ ਰਿਹਾ। ਤੇ ਲੰਗਰ ਚੱਲਦੇ ਨੂੰ ਮੰਨ ਲਓ ਇਹ 30 ਤਰੀਕ ਤੋਂ ਚੱਲਿਆ ਸੀ, ਅੱਜ ਤਰੀਕ ਹੋ ਗਈ 18। ਤੇ ਇੱਧਰ ਸੇਵਾਦਾਰ ਵੀ ਸਾਡੇ ਪੱਕੇ ਨੇ, ਸਾਰੇ ਸੇਵਾਦਾਰ ਸੇਵਾ ਤੇ ਲੱਗੇ ਪਏ ਆ, ਲੰਗਰ ਚੱਲ ਰਿਹਾ। ਤੇ ਇੱਧਰ ਸਾਡੇ ਭਰਾ ਭਲਵਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਤੇ ਇੱਧਰ ਗੱਡੀ ਆਪਣੀ ਤਿਆਰ ਹੈ ਲੰਗਰ ਲਈ। ਤੇ ਸਵੇਰੇ ਲੈ ਕੇ ਗਏ ਸੀਗੇ ਤੇ ਹੁਣ ਸ਼ਾਮ ਦਾ ਟਾਈਮ ਹੈ, ਹੁਣ ਵੀ ਜਾ ਰਹੀ ਹੈ। ਇੱਧਰ ਲੰਗਰ ਚੱਲ ਰਿਹਾ। ਤੇ ਇੱਧਰ ਵੀ ਪ੍ਰਧਾਨ ਜੀ ਆਪਣੇ ਡਿਊਟੀ ਤੇ ਹੈ, ਸਖਤ ਡਿਊਟੀ ਹੈ ਇਹਨਾਂ ਦੀ ਵੀ, ਨਾਕੇ ਵਾਲਿਆਂ ਵਾਂਗੂ। ਤੇ ਉਧਰ ਦੀਆਂ ਮੇਰੀਆਂ ਮਾਤਾ ਹੋ ਰਹੀਆਂ, ਮੇਰੀਆਂ ਭੈਣਾਂ, ਛੋਟੀਆਂ ਬੱਚੀਆਂ, ਉਹ ਵੀ ਸੇਵਾ ਤੇ ਲੱਗੀਆਂ ਵਿਚਾਰੀਆਂ ਬਹੁਤ ਦਿਨਾਂ ਦੀਆਂ। ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ।
ਹੌਲੀ ਜਾਏ ਭਲਵਾਨੋ, ਆ ਮੁੰਡੇ ਨੂੰ ਨਾਲ ਲੈ ਜੀ। ਆਸੇ ਆਸੇ ਮੁੰਡਾ ਨੂੰ ਲੈ ਜਾ ਨਾਲ।
ਸਬਜ਼ੀ ਵੀ ਆਪ ਚੀਰਨੀ ਹੈ ਤੇ ਰੋਟੀਆਂ ਵਾਲੀ ਮਸ਼ੀਨ ਹੈਗੀ ਆ ਉਧਰ, ਰੋਟੀਆਂ ਤੇ ਸਾਰਾ ਦਿਨ ਸੇਵਾ ਤੇ ਲੱਗੀਆਂ ਰਹਿੰਦੀਆਂ।
ਧੰਨਵਾਦ ਕਰਦੇ ਹਾਂ।
ਉਧਰ ਗੁਰਪੰਥ ਜੱਜਲ, ਉਹ ਵੀ ਵਿਚਾਰਾ ਸੇਵਾ ਤੇ ਰਹਿੰਦਾ।
ਸਾਰੇ ਸਭ ਦਾ ਹੀ ਧੰਨਵਾਦ ਕਰਦੇ ਆ।
ਇੱਧਰ ਛੋਟੇ ਬੱਚੇ ਇਹ ਵੀ ਸੇਵਾ ਕਰਦੇ ਨੇ।
ਇਹ ਮੁੰਡੇ ਨੂੰ
ਇਹ ਇਕੱਲਾ ਲੰਗਰ ਛਕਣ ਨਹੀਂ ਆਉਂਦੇ, ਸੇਵਾ ਵੀ ਕਰਦੇ ਨੇ।
ਆ ਪਹਿਲਾਂ ਹਵਾ ਪਵਾ ਲਓ ਉੱਥੋਂ। ਬਾਬਾ ਬੰਸੀ ਨਾਲ।
ਰੋਟੀਆਂ ਦਾ ਕੰਮ ਚੱਲ ਰਿਹਾ, ਰੋਟੀਆਂ ਵਾਲੀ ਮਸ਼ੀਨ ਚੱਲ ਰਹੀ ਹੈ। ਤੇ ਇੱਧਰ ਬਾਈ ਆਪਣਾ ਹੁਸਨਰ ਵਾਲਾ ਐ ਬਾਈ ਸੇਵਾਦਾਰ, ਕਿੰਨੇ ਕੁ ਦਿਨ ਹੋ ਗਏ ਲੰਗਰ ਚੱਲਦੇ ਨੂੰ?
ਆਪਣੇ ਬਈ 18, 19, 20 ਦਿਨਾਂ ਦੇ ਨੇੜੇ ਤੇੜੇ ਹੋ ਗਿਆ ਲੰਗਰ ਲੱਗਦਾ।
ਇਹ ਕਿੱਥੇ ਕਿੱਥੇ ਜਾਂਦਾ ਹੁਣ ਲੰਗਰ ਇਹ ਜਿਹੜਾ ਇੱਥੋਂ ਬਣਵਾਉਂਦੇ ਹੋ?
ਇਹ ਲੰਗਰ ਬਈ ਇੱਥੋਂ 14 ਪਿੰਡਾਂ ਮੰਨ ਕੇ ਚੱਲ ਕਵਰ ਕੀਤੇ ਵੇ ਆ ਬਾਬੇ ਨੇ। ਹਾਂ। ਜਿਨ੍ਹਾਂ ਨੂੰ 14 ਪਿੰਡਾਂ 'ਚ ਅਸੀਂ ਲੰਗਰ ਭੇਜਦੇ ਆ। ਸਾਡੇ ਕੋਲੇ ਮੰਨ ਕੇ ਚੱਲ ਇਹ 14 ਪਿੰਡਾਂ ਦੇ ਜਿਹੜੇ ਲੰਗਰ ਭੇਜਣਾ ਸੀਗਾ ਤੇ ਜਿਹੜੀਆਂ ਮਾਤਾ ਲੰਗਰ ਬਣਾਉਂਦੀਆਂ ਸੀਗੀਆਂ ਨਾ, ਪੂਰਾ ਨਹੀਂ ਆਉਂਦਾ ਸੀਗਾ ਸਾਤੋਂ ਲੰਗਰ। ਤਾਂ ਕਰਕੇ ਕੀ ਬਾਬਾ ਜੀ ਨੇ ਸਕੀਮ ਲਾਈ, ਮੌਕੇ ਤੇ ਮਸ਼ੀਨ ਲੁਧਿਆਣਿਓਂ ਲੈ ਕੇ ਆਂਦੀ ਮੌਕੇ ਤੇ ਜੀ। ਆਹ ਦੇਖੋ, 1 ਘੰਟੇ ਦੇ ਵਿੱਚ ਇਹ 2500, 3000 ਰੋਟੀ ਬਣਾ ਦਿੰਦੀ ਹੈ ਜੀ।
ਅੱਛਾ ਜੀ।
ਉਹਦੇ ਨਾਲ ਸਾਨੂੰ, ਇਹਦੇ ਨਾਲ ਮਸ਼ੀਨ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਸਹੂਲਤ ਮਿਲੀ ਹੈ, ਕਿਉਂਕਿ ਇੱਕ ਮਸ਼ੀਨ ਨਾਲ ਅਸੀਂ ਉਹ ਵੀ ਲਈ ਹੈ ਜੀ।
ਆਟੇ ਵਾਲੀ।
ਆਟਾ ਗੁੰਨ੍ਹਣ ਵਾਲੀ। ਹੁਣ ਸਾਨੂੰ ਪ੍ਰੋਬਲਮ ਨਹੀਂ ਜੀ, ਅਸੀਂ ਚਾਰ ਜਾਂ ਪੰਜ ਬੰਦੇ ਨਾ ਪ੍ਰਸ਼ਾਦਾ ਤਿਆਰ ਕਰ ਲੈਂਦੇ ਆ ਜੀ। 1 ਘੰਟੇ ਦੇ ਵਿੱਚ 3000 ਪ੍ਰਸ਼ਾਦਾ ਜਿਹੜਾ ਉਹ ਤਿਆਰ ਹੋ ਜਾਂਦਾ। ਤੇ ਅਸੀਂ 14 ਪਿੰਡਾਂ ਵਿੱਚ ਚਾਰ ਟਰੈਕਟਰ, ਇੱਕ ਗੱਡੀ ਪਿਕਅਪ, ਭੇਜਦੇ ਹਾਂ। ਹੁਣ ਇਸ ਤੋਂ ਪਹਿਲਾਂ ਅਸੀਂ 3 ਟਰੈਕਟਰ ਭੇਜ ਚੁੱਕੇ ਹਾਂ, ਇੱਕ ਪਿਕਅਪ ਉਹ ਭਰੀ ਪਈ ਹੈ, ਇਹ 3 ਪਿੰਡਾਂ 'ਚ ਹੁਣ ਭੇਜੇ। ਬਾਕੀ ਇੱਕ ਦੂਜੀ ਗੱਡੀ ਇਹ ਭਰੀ ਖੜੀ ਹੈ। ਬਾਕੀ ਦੂਜਾ ਬਾਬਾ ਮਨਸਾ ਦਾਸ ਜੀ ਬੈਠੇ ਆ ਜੀ, ਇਹਨਾਂ ਦੀ ਅਪਾਰ ਕਿਰਪਾ ਹੈ, ਠੀਕ ਹੈ। ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਜੀ ਕਿੱਥੋਂ ਕਿਵੇਂ ਲੰਗਰ ਆਈ ਜਾਂਦਾ ਤੇ ਕਿਵੇਂ ਸਾਡੇ ਕੋਲ ਸਮਾਨ ਆਈ ਜਾਂਦਾ ਤੇ ਕਿਵੇਂ ਅਸੀਂ 14 ਪਿੰਡਾਂ 'ਚ ਇੰਨਾ ਲੰਗਰ ਉਹ ਫੜਾਈ ਜਾਂਦੇ ਆ ਜੀ। ਤੜਕੇ ਤੋਂ ਸਾਡੀ ਮਸ਼ੀਨ ਚੱਲ ਜਾਂਦੀ ਹੈ, ਹੱਥ ਤੱਕ ਚੱਲੀ ਜਾਂਦੀ ਹੈ ਤੇ ਲੰਗਰ ਅਸੀਂ 14 ਪਿੰਡਾਂ 'ਚ ਸਾਰਾ ਪ੍ਰੋਪਰ ਢਾਣੀਆਂ 'ਚ ਸਾਡੇ ਨੰਬਰ ਦਿੱਤੇ ਵੇ ਆ।
ਬਾਕੀ ਸਾਡੇ ਪ੍ਰਧਾਨ ਜੀ ਬੋਲਣਗੇ ਜੀ, ਪ੍ਰਧਾਨ ਜੀ ਬੋਲੋ।
ਹਾਂ, ਬਾਕੀ ਸਾਡੇ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਸ ਚੈਨਲ ਨੂੰ ਦੇਖ ਰਹੇ ਨੇ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਬੀਕਾਨੇਰ ਤੋਂ, ਦਿੱਲੀ ਤੋਂ, ਅਲਵਰ ਤੋਂ ਇੱਥੇ ਆਉਂਦੇ ਨੇ, ਇਹਨਾਂ ਹੜ੍ਹ ਪੀੜਤਾਂ ਲਈ ਰਸਦ ਲੈ ਕੇ ਆਉਂਦੇ ਨੇ। ਸੋ ਉਹਨਾਂ ਵਾਸਤੇ ਵੀ ਇਹ ਲੰਗਰ ਚੱਲਦਾ ਹੈ, ਜਿੱਥੇ ਕਿ ਇਹ ਹੜ੍ਹ ਪੀੜਤਾਂ ਵਾਸਤੇ ਸਹਾਇਤਾ ਲੈ ਕੇ ਆਉਣ ਵਾਲੇ 20-20 30-30 ਬੰਦੇ ਜੋ ਆਉਂਦੇ ਨੇ, ਉਹਨਾਂ ਨੂੰ ਵੀ ਦਿਨ ਭਰ ਰਾਤ ਕਿਸੇ ਟਾਈਮ ਵੀ ਆਉਣ, ਲੰਗਰ ਪਾਣੀ ਇੱਥੇ ਮਿਲਦਾ ਹੈ।
ਬਾਬਾ ਜੀ।
ਬਾਕੀ ਜਿੰਨਾ ਵੀ ਇੱਥੇ ਲੰਗਰ ਬਣਦਾ ਹੈ, ਅਸੀਂ ਤੁਰੰਤ ਲੰਗਰ ਤਿਆਰ ਕਰਕੇ ਹੜ੍ਹ ਪੀੜਤਾਂ ਲਈ ਟਰੈਕਟਰਾਂ 'ਤੇ, ਆਪਦੇ ਕੈਂਟਰਾਂ 'ਤੇ ਉਹ ਲੈ ਕੇ ਜਾਂਦੇ ਹਾਂ। ਜਿਹੜੇ ਰਾਜਸਥਾਨ ਲੈ ਕੇ ਆਉਂਦੇ ਆ, ਉਹ ਵੀ ਬਾਬਾ ਜੀ ਨੂੰ ਕਹਿੰਦੇ, ਬਾਬਾ ਜੀ ਸਾਨੂੰ ਨਾਲ ਚੱਲੋ, ਅਸੀਂ ਆਪਦੇ ਹੱਥੀਂ ਨੀਰਾ ਚਾਰਾ ਵਰਤਾਈਏ। ਸੋ ਵੀਰੋ, ਜਿਹੜੇ ਡੁੱਬੇ ਹੋਏ ਲੋਕ ਨੇ ਪਿੰਡਾਂ ਦੇ ਵਿੱਚ, ਹੁਣ ਟਰਾਲੀਆਂ ਟਰੈਕਟਰ ਸਿੱਧੇ ਜਾ ਰਹੇ ਹੈ। ਸੋ ਮੇਰੀ ਬੇਨਤੀ ਹੈ, ਆਪ ਜਾ ਕੇ ਘਰਾਂ ਤੱਕ ਪਹੁੰਚ ਕਰੋ। ਸੋ ਪਿਛਲੇ ਪਿੰਡਾਂ ਨੂੰ ਕਿਸੇ ਵੀ ਸਰਪੰਚ ਮੈਂਬਰ ਦੇ ਆਖੇ ਨਾ ਪਾਓ। ਸੋ ਸਾਰਾ ਵੋਟੀ ਰਾਜ ਹੈ, ਉਹ ਵੋਟਾਂ ਦੇ ਕਰਾ ਕੇ ਆਪਦੇ ਆਪਦੇ ਬੰਦਿਆਂ ਨੂੰ ਦੇ ਰਹੇ ਨੇ। ਤੁਸੀਂ ਆਪ ਜਾਓਗੇ, ਜਿਹਦਾ ਘਰ ਡਿੱਗਿਆ, ਜਿਹਦੇ ਮਾਲ ਪਸ਼ੂ ਭੁੱਖਾ ਬੈਠਾ, ਤੂੜੀ ਤੰਦ ਖਰਾਬ ਹੈ, ਦਾਣਾ ਫੱਕਾ ਖਤਮ ਹੋਇਆ, ਉਹਨਾਂ ਦੀ ਘਰ ਘਰ ਜਾ ਕੇ ਆਪ ਮਦਦ ਕਰੋ। ਜਿਹੜੇ ਪਿਛਲੇ ਪਿੰਡ ਸੁੱਕੇ ਬੈਠੇ ਨੇਗੇ, ਉਹਨਾਂ ਤੋਂ ਬਚੋ। ਉਹ ਕਈ ਵਾਰ ਧੱਕੇ ਨਾਲ ਵੀ ਆਪਣੇ ਨੀਰਾ ਚਾਰਾ ਲਹਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਸੋ ਜੋ ਵੀ ਆਉਂਦਾ ਮੇਰਾ ਵੀਰ, ਉਹ ਆਪਦਾ ਪੂਰੀ ਟ੍ਰੇਨਿੰਗ ਤੇ ਪੂਰੀ ਸਖਤਾਈ ਦੇ ਨਾਲ ਜਾ ਕੇ ਵਰਤਾਓ। ਜੇ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਸੰਤ ਬਾਬਾ ਜਮਨਾ ਦਾਸ ਜੀ ਪਿੰਡ ਦੁੰਨੇ ਵਾਲਾ, ਜਿਹੜੇ ਆ ਕੇ ਲੰਗਰ ਲਾਇਆ ਹੋਇਆ ਹੈ, ਫਾਜ਼ਿਲਕਾ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਹੈ। ਨਾਲੇ ਆ ਕੇ ਲੰਗਰ ਪਾਣੀ ਛਕੋ, ਨਾਲੇ ਬਾਬਾ ਜੀ ਦੇ ਨਾਲ ਜਾ ਕੇ ਖੁਦ ਆਪਣੇ ਹੱਥੀਂ ਉਹਨਾਂ ਹੜ੍ਹ ਪੀੜਤਾਂ ਦੀ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਬਾਈ ਜੀ, ਹੁਣ ਇੱਧਰ ਭਰਾ ਆਪਣਾ ਚੱਲ ਰਿਹਾ। ਹੁਣ ਪਹਿਲਾਂ ਮਸ਼ੀਨ ਤੇ ਆਉਂਦਾ, ਹੁਣ ਆਟਾ ਗੁੰਨਦਾ ਤੇ ਇੱਧਰ ਰਸਦ ਸਾਰਾ ਰਾਸ਼ਨ ਪਿਆ। ਤੇ ਹੋਰ ਫੌਜੀ ਸਾਹਿਬ, ਇੱਧਰ ਫੌਜੀ ਸਾਹਿਬ, ਇਹ ਰਫਲ ਕਿਹੜੀ ਹੈ ਫੌਜੀ ਸਾਹਿਬ?
Pump action Mauser.
Pump action Mauser.
Mauser.
ਇਹ ਵੀ ਆਪਦੀ ਸਖਤ ਡਿਊਟੀ ਕਰਦੇ ਆ ਸਾਰੀ ਰਾਤ, ਤੇ ਇੱਧਰ ਦਿਨੇ ਆਪਣੇ ਪ੍ਰਧਾਨ ਜੀ ਕਰਦੇ ਨੇ। ਰਲ ਮਿਲ ਕੇ ਚੱਲਦੀ ਹੁੰਦੀ ਹੈ ਡਿਊਟੀ ਵੀ। ਤੇ ਬਾਕੀ ਰਸਤਾ ਹੁਣ ਤੁਸੀਂ ਆਖੋ ਰੋਜ਼ ਦਿਖਾਉਂਦਾ ਵੀ ਆਪਾਂ ਇੱਕ ਵਾਰੀ ਐਂ ਚੱਕਰ ਮਰਵਾ ਦਈਏ ਵੀ ਜੇ ਕੋਈ ਪਤਾ ਚੱਲ ਸਕੇ।